ਹੈਲੋ ਗਾਇਜ਼, ਕੀ ਹਾਲ ਸਾਰਿਆਂ ਦਾ?
ਹੈਲੋ।
ਠੀਕ ਠਾਕ ਹੋ ਸਾਰੇ? ਯਾਰ, ਅੱਜ ਮੇਰਾ ਨਾ ਮਨ ਕਰਨ ਡਿਆ ਵਾ ਕਿ ਆਪਾਂ ਖਾਣਾ ਕਿਤੇ ਬਾਹਰ ਖਾ ਕੇ ਆਈਏ। ਕਿੱਦਾਂ ਕਰੀਏ? ਚਲੀਏ?
ਚੱਲਦੇ ਆ, ਚੱਲਦੇ
ਹਾਂ, ਦਿਲ ਕਰਨ ਡਿਆ ਸੀਗਾ, ਘਰ ਦੀ ਰੋਟੀ ਤਾਂ ਖਾ ਖਾ ਕੇ ਬੋਰ ਹੋ ਚੁੱਕੇ ਹਾਂ ਤੇ ਅੱਜ ਦਿਲ ਕਰਨ ਡਿਆ ਸੀਗਾ ਕਿ ਅੱਜ ਢਾਬੇ ਤੋਂ ਜਾ ਕੇ ਨਾ ਕੁਛ।
ਆ। ਹਾਂਜੀ। ਬੱਚੇ ਵੀ ਰੋਜ਼ ਕਹਿ ਦਿੰਦੇ ਆ ਨੀ ਸਬਜ਼ੀ ਖਾਣੀ, ਉਹ ਨੀ ਖਾਣੀ, ਇਹ ਨੀ ਖਾਣੀ। ਅਸੀਂ ਆਖਿਆ ਚਲੋ ਤੁਹਾਨੂੰ ਅੱਜ ਬਾਹਰ ਖਾਣਾ ਖਵਾਉਂਦੇ ਆ।
ਕਿੱਦਾਂ ਚਲੀਏ?
ਹਨਾ, ਚੱਲੀਏ।
ਹਾਂ, ਬੱਚੇ ਵੀ ਵਿਲਿੰਗ ਨੇ ਜਾਣ ਲਈ। ਸੋ ਸਾਡੀ ਪਲਾਨਿੰਗ ਆ ਕਿ ਅੱਜ ਜਾ ਕੇ ਉਹਨੇ ਢਾਬੇ 'ਤੇ ਖਾਣਾ ਖਾਂਦੇ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਦੇਸੀ ਢਾਬੇ 'ਤੇ ਖਾਣਾ। ਹਾਂ, ਲਾਗੇ ਰਈਆ ਵਾ, ਰਈਆ ਜਾਵਾਂਗੇ ਅਸੀਂ। ਬੱਚੇ ਜਾਣਗੇ ਸਕੂਟਰੀ 'ਤੇ ਅਤੇ ਅਸੀਂ ਜਾਵਾਂਗੇ ਬਾਈਕ 'ਤੇ। ਸੋ ਚਲੋ ਦੋਸਤੋ, ਚੱਲਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਢਾਬੇ 'ਤੇ ਪਹੁੰਚ ਕੇ। ਓਕੇ ਜੀ, ਠੀਕ ਆ
ਓਕੇ।
ਜੀ। ਦੋਸਤੋ, ਆਪਾਂ ਆਏ ਹਾਂ ਖਾਣਾ ਖਾਣ ਲਈ। ਖਾਣਾ ਖਾਣ ਲਈ ਆਏ ਹੋਏ ਆਪਾਂ ਢਾਬੇ 'ਤੇ। ਕੀ ਖਾਣਾ ਅੱਜ?
ਅੱਜ ਅਸੀਂ ਤੰਦੂਰੀ ਰੋਟੀ ਤੇ ਪਨੀਰ ਦੀ ਭੁਰਜੀ ਤੇ ਦਾਲ ਮੱਖਣੀ।
ਅੱਛਾ, ਅਸੀਂ ਆਏ ਹਾਂ ਵੀਰੇ ਦੇ ਢਾਬੇ 'ਤੇ।
ਦਾਲ ਦੇ ਵਿੱਚ ਮੱਖਣ ਹੁੰਦਾ ਵਾ।
ਅੱਛਾ।
ਬਹੁਤ ਟੇਸਟੀ ਖਾਣਾ ਹੁੰਦਾ ਇੱਥੋਂ ਦਾ।
ਮੈਂ ਤੁਹਾਨੂੰ ਦੱਸਦਾ।
ਬਹੁਤ ਟੇਸਟੀ ਖਾਣਾ ਹੁੰਦਾ।
ਆਪਾਂ ਆਏ ਅੱਜ ਵੀਰੇ ਦਾ ਢਾਬਾ ਰਈਆ, ਆ ਗਏ ਸਾਰਿਆਂ ਨੂੰ ਲੈ ਕੇ ਤੇ ਜਦੋਂ ਆਉਂਦਾ ਖਾਣਾ ਫਿਰ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਅਜੇ ਤੱਕ ਖਾਣਾ ਨਹੀਂ ਆਇਆ ਵੀ, ਵੇਟ ਕਰਨ ਦੇ, ਕਦੋਂ ਤੱਕ ਆਊਗਾ।
ਵੇਟ ਕਰਨੇ।
ਦੋਸਤੋ, ਖਾਣਾ ਹੋ ਰਿਹਾ ਵਾ ਰੈਡੀ ਤੇ ਆ ਦੇਖੋ ਵੀਰਾ ਸਿੰਘ। ਅਸੀਂ ਕਰ ਰਹੇ ਹਾਂ ਵੇਟ। ਸਾਹਿਬ ਜੀ ਲੱਗੇ ਮੋਬਾਈਲ ਤੇ।
ਚਲੋ ਤੁਸੀਂ ਖਾਓ, ਤੁਸੀਂ ਖਾਓ।
ਖਾਣਾ ਖਾ ਕੇ ਆਪਾਂ ਬਾਹਰ ਆ ਚੁੱਕੇ ਹਾਂ। ਚਲੀਏ ਹੁਣ
ਹਾਂਜੀ।
ਦੋਸਤੋ, ਚੱਲੇ ਹੁਣ ਆਪਾਂ।
ਖਾਣਾ ਖਾਣ ਤੋਂ ਬਾਅਦ ਸਾਡਾ ਮਨ ਸੀ ਕਿ ਕੁਝ ਮਿੱਠਾ ਖਾਧਾ ਜਾਵੇ ਤੇ ਬੱਚੇ ਵੀ ਮੰਗਦੇ ਪਏ ਸੀ ਮਿੱਠਾ ਖਾਣਾ। ਇਹ ਨਾ ਕੁਛ ਲੈਣ ਚੱਲੇ ਆ, ਵੇਖੋ ਸਾਡੇ ਲਈ ਕੀ ਲੈ ਕੇ ਆਉਂਦੇ ਨੇ। ਸਾਡਾ ਤਾਂ ਇਹ ਮਿੱਠਾ ਖਾਣ ਨੂੰ ਮਨ ਸੀ ਤੇ ਇਹ ਚੱਲੇ ਨੇ ਸ਼ਾਪ।
ਇਹਨਾਂ ਲਈ ਖਰੀਦਦਾਰੀ ਕਰਕੇ ਮੈਂ ਦੁਕਾਨ ਤੋਂ ਬਾਹਰ ਨਿਕਲਿਆ। ਜਦੋਂ ਮੈਂ ਦੁਕਾਨ ਤੋਂ ਬਾਹਰ ਨਿਕਲਿਆ, ਦੇਖਿਆ ਕਿ ਬਹੁਤ ਹਨੇਰਾ ਹੋ ਚੁੱਕਾ ਸੀ ਤੇ ਮੈਂ ਕਿਹਾ ਕਿ ਚਲੋ ਇਹਨਾਂ ਨੂੰ ਸਰਪ੍ਰਾਈਜ਼ ਦਿੰਦੇ ਹਾਂ।
ਖਾਣ ਤੋਂ ਬਾਅਦ ਵਿੱਚ ਆਈਸਕ੍ਰੀਮ।
ਆ ਲਓ, ਮੈਂ ਲੈ ਕੇ ਆਇਆ ਆਈਸਕ੍ਰੀਮ। ਬਟਰ ਸਕੌਚ ਇਹ ਮੰਗ ਰਹੇ ਸੀਗੇ, ਬੱਚਿਆਂ ਦੀ ਮੰਗ ਸੀ ਕਿ ਅਸੀਂ ਆਈਸਕ੍ਰੀਮ ਖਾਣੀ ਹੈ। ਸੋ ਅਸੀਂ ਬਟਰ ਸਕੌਚ ਆਈਸਕ੍ਰੀਮ ਲਈ ਬੱਚਿਆਂ ਦੀ ਖਾਣ ਲਈ ਤੇ ਸਾਰਿਆਂ ਨੇ ਬਹੁਤ ਹੀ ਇੰਜੋਏ ਕੀਤਾ ਆਈਸਕ੍ਰੀਮ ਨੂੰ, ਮਜ਼ਾ ਆ ਗਿਆ ਖਾ ਕੇ।
ਖਾਣਾ ਖਾਣ ਤੋਂ ਬਾਅਦ ਵੀ ਦੋਸਤੋ ਆਈਸਕ੍ਰੀਮ ਜ਼ਰੂਰ ਖਾਣੀ ਚਾਹੀਦੀ ਹੈ। ਬੱਚਿਆਂ ਦਾ ਬੜਾ ਮਨ ਸੀਗਾ ਆਈਸਕ੍ਰੀਮ ਖਾਣ ਦਾ ਤੇ ਸੋ ਅਸੀਂ ਆਈਸਕ੍ਰੀਮ ਖਾ ਰਹੇ ਹਾਂ। ਇਹ ਆ ਕਿਹੜਾ ਫਲੇਵਰ? ਬਟਰ ਸਕੌਚ, ਬਟਰ ਸਕੌਚ ਆ। ਹੁਣ ਇਹਨਾਂ ਦੀ ਵਾਰੀ ਹੈ ਖਾਣ ਦੀ, ਮੈਂ ਖਾ ਲਈ ਆਪਣੀ ਆਈਸਕ੍ਰੀਮ। ਹਨੇਰਾ ਹੋ ਚੁੱਕਾ ਵਾ ਕਾਫੀ, ਲਗਭਗ 9 ਵੱਜ ਚੁੱਕੇ ਆ ਤੇ ਅਸੀਂ ਆਈਸਕ੍ਰੀਮ ਖਾ ਕੇ ਹੁਣ ਚੱਲੇ ਹਾਂ ਘਰ ਨੂੰ ਤੇ ਮਿਲਦੇ ਹਾਂ ਘਰ ਜਾ ਕੇ ਤੁਹਾਨੂੰ, ਠੀਕ ਹੈ ਜੀ। ਤੇ ਦੋਸਤੋ, ਪਹੁੰਚ ਚੁੱਕੇ ਅਸੀਂ ਘਰ ਤੇ ਅਸੀਂ ਖਾ ਕੇ ਖਾਣਾ ਹੁਣੇ ਪਹੁੰਚੇ ਘਰ। ਨਿਆਣੇ ਸਾਡੇ ਅੱਗੇ ਅੱਗੇ ਪਹੁੰਚ ਗਏ ਆ। ਅਜੇ ਆ ਕੇ ਉਹ ਬਾਹਰ ਡੋਗੀ ਨੂੰ ਲੈ ਕੇ ਗਏ ਨੇ, ਟਾਈਗਰ ਨੂੰ ਘੁਮਾਉਣ ਲਈ। ਇਸ ਵੇਲੇ ਉਹ ਟਾਈਗਰ ਨੂੰ ਵੀ ਘੁਮਾਉਣ ਲਈ ਲੈ ਕੇ ਜਾਂਦੇ ਆ। ਤੇ ਕੁਝ ਅਸੀਂ ਪਾਰਟ ਖਰੀਦਣੇ ਸੀਗੇ, ਫਰਿੱਜ ਦਾ ਸੀਗਾ, ਰਿਲੇ ਸੀਗਾ, ਉਹ ਨਹੀਂ ਸਾਡੇ ਕੋਲ ਖਰੀਦਿਆ ਗਿਆ।
ਬੰਦ ਹੋ ਗਿਆ ਸ਼ਾਪ।
ਕਿਉਂਕਿ ਸ਼ਾਪਸ ਬੰਦ ਹੋ ਚੁੱਕੀਆਂ ਸੀਗੀਆਂ। ਤੇ ਆਹ ਵਾਲਾ ਦਿਖਾਉਣੇ ਤੁਹਾਨੂੰ, ਇਹ ਵਾਲਾ ਪਾਰਟ ਸੀਗਾ, ਆਹ ਸੀਗਾ ਕੁਝ ਰਿਲੇ ਦਾ ਪਾਰਟ ਸੀਗਾ ਆਹ ਵਾਲਾ, ਆਹ ਦੇਖੋ, ਬਟ ਉਹ ਨਹੀਂ ਮਿਲਿਆ। ਐਕਚੁਅਲੀ ਸ਼ਾਪਸ ਬੰਦ ਹੋ ਚੁੱਕੀਆਂ ਸੀਗੀਆਂ, ਇਸ ਕਰਕੇ ਟਾਈਮ ਜ਼ਿਆਦਾ ਹੋ ਚੁੱਕਾ। ਫਿਰ ਦੋਸਤੋ, ਘਰ ਅਸੀਂ ਪਹੁੰਚ ਚੁੱਕੇ ਹਾਂ ਤੇ ਘਰ ਆ ਕੇ ਬੱਚੇ ਕਹਿੰਦੇ ਆ ਕਿ ਮੂਵੀ ਦੇਖਣੀ ਆ ਤੇ ਮੂਵੀ ਬੱਚੇ ਦੇਖ ਰਹੇ ਨੇ। ਦਿਖਾਈਏ ਤੁਹਾਨੂੰ ਕਿਹੜੀ ਮੂਵੀ ਦੇਖ ਰਹੇ ਹੋ? ਕਿਹੜੀ ਮੂਵੀ ਆ? ਫਾਸਟ ਐਂਡ ਫਿਊਰੀਅਸ ਮੂਵੀ ਦੇਖ ਰਹੇ ਨੇ ਸਾਹਿਬ ਜੀ। ਖਾਨ ਸਾਹਿਬ, ਮੂਵੀ ਕਿਹੜੀ ਵੇਖ ਰਹੇ ਹੋ? ਇਹ ਦੋਸਤੋ, ਮੂਵੀ ਵੇਖ ਰਹੇ ਹਾਂ ਆਪਾਂ ਫਾਸਟ ਐਂਡ ਫਿਊਰੀਅਸ, ਬੱਚੇ ਦੇਖ ਰਹੇ ਮੂਵੀ।
ਓਏ, ਪਾਣੀ ਪੀਏ? ਮੋਟਰ ਚਲਾ ਕੇ ਪਾਣੀ ਪੀਏ। ਚਲੋ।
पिछले 3 हफ्तों से तुम हर रोज यहाँ आकर पूछते हो कि मैं तुम्हें बता दूं, वो कल भी बेकार थी, भी बेकार थी।
ਮੋਟਰ ਚਲਾ ਲਾ ਪਹਿਲਾਂ, ਸਵਿੱਚ ਦਬਾ। ਮੋਟਰ ਗਈ ਆ। ਐਕਚੁਅਲੀ ਦੋਸਤੋ, ਸਾਡੀ ਨਾ ਫਰਿੱਜ ਖਰਾਬ ਹੋਈ ਆ ਤੇ ਉਹਦਾ ਕਰਕੇ ਮੋਟਰ ਚਲਾ ਕੇ ਤੇ ਫਿਰ ਤਾਜ਼ਾ ਪਾਣੀ। ਚੱਲ ਵੱਡਾ ਜੱਗ ਲੈ ਆ, ਵਾਟਰ ਕੂਲਰ ਧੋ ਲਾ, ਵਾਟਰ ਕੂਲਰ ਭਰ ਲੈਨੇ ਆ। ਪਾਣੀ ਭਰ ਰਿਹਾ ਸਵੀਟੀ।
ਆਉਂਦੇ ਆਉਂਦੇ ਘਰ ਸਾਨੂੰ ਬਹੁਤ ਹਨੇਰਾ ਹੋ ਚੁੱਕਾ ਸੀਗਾ, ਲੇਟ ਹੋ ਗਏ ਸੀਗੇ।
ਚੱਲ ਮਿਸਟਰ ਮੰਜਾ ਡਾਓ, ਸੋਈਏ।
ਅਤੇ ਮੈਂ ਬੱਚਿਆਂ ਨੂੰ ਕਿਹਾ ਕਿ ਚਲੋ ਹੁਣ ਤੁਸੀਂ ਬਿਸਤਰੇ ਵਿਛਾਓ, ਮੰਜਾ ਮੁੰਜਾ ਡਾਹੋ, ਸਾਡੇ ਲਈ ਸੌਣਾ ਅਸੀਂ। ਅਤੇ ਬੱਚਿਆਂ ਨੇ ਫਿਰ ਮੰਜਾ ਡਾਹ ਕੇ ਦਿੱਤਾ ਮੈਨੂੰ। ਬੱਚੇ ਬਹੁਤ ਕੰਮ ਕਰਦੇ ਸਾਡੇ। ਅਤੇ ਆਹ ਡਾਹ ਰਿਹਾ ਬੱਚਾ ਮੰਜਾ।
ਬਿਸਤਰਾ ਵਿਛਾ ਦੇ।
मुझे नोज चाहिए, मुझे नोज।
ਅੱਜ ਲਈ ਇੰਨਾ ਹੀ। ਤੇ ਚੈਨਲ 'ਤੇ ਜੇ ਵੀਡੀਓ ਚੰਗੀ ਲੱਗਦੀ ਹੈ ਤੁਹਾਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਚੰਗਾ, ਫਿਰ ਮਿਲਦੇ ਹਾਂ ਹੋਰ ਕਿਸੇ ਵਲੌਗ ਵਿੱਚ। ਓਕੇ ਜੀ, ਟਾਟਾ, ਬਾਏ ਬਾਏ।
Bye bye.